ਅੱਜ ਅਸੀਂ ਕਹਿੰਦੇ ਹਾਂ ਕਿ ਸਿੱਖਾਂ ਦੇ ਗੁਰੂ, ਸਿੱਖਾਂ ਦਾ ਗ੍ਰੰਥ, ਪਰ ਗੱਲ ਤੇ ਸਤਿਗੁਰੂ ਸਾਰਿਆਂ ਦੀ ਗੱਲ ਕਰਦੇ ਨੇ, ਕਿਉਂਕਿ 15 ਭਗਤਾਂ ਦੀ ਬਾਣੀ ਸਤਿਗੁਰ ਦੇ ਵਿਰਾਜਮਾਨ ਹੈ। 15 ਭਗਤਾਂ ਦੇ ਸ਼ਬਦ ਗੁਰੂ ਸਾਹਿਬ ਦੇ ਅੰਦਰ ਨੇ, ਫਿਰ ਸਾਂਝੇ ਗੁਰੂ ਨੇ ਸਾਡੇ। ਪਰ ਗੁਰਸਿੱਖਾਂ ਨੂੰ ਬੜਾ ਮਾਣ ਹੋਣਾ ਚਾਹੀਦਾ ਹੈ, ਜਿਨ੍ਹਾਂ ਨੇ ਮਨ ਕਰਕੇ ਅੰਦਰੋਂ ਫੁਰਨਾ ਆਇਆ, ਭਾਵੇਂ ਅਸੀਂ ਸ਼ੁਕਰਾਨਾ ਕਰਨ ਵਾਸਤੇ ਸਤਿਗੁਰੂ ਨੂੰ ਬੁਲਾਇਆ ਹੈ। ਬਹੁਤ ਸਾਰੇ ਦੁੱਖਾਂ ਕਰਕੇ ਬੁਲਾਉਂਦੇ। ਮਹਾਂਪੁਰਖ ਕਈ ਵਾਰੀ ਕਹਿ ਦਿੰਦੇ ਨੇ, ਭਾਈ ਤੁਸੀਂ ਅਖੰਡ ਪਾਠ ਸਾਹਿਬ ਕਰਾਓ, ਅਸੀਂ ਤੁਹਾਡੇ ਘਰ ਆਵਾਂਗੇ। ਆਪਣੇ ਘਰ ਦੁੱਖ ਆਏ ਨੇ, ਕਸ਼ਟ ਆਏ ਨੇ, ਕੋਈ ਕਹਿੰਦਾ ਹਵਨ ਕਰਾ ਲਓ, ਕੋਈ ਕਹਿੰਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਾ ਲਓ, ਕੋਈ ਕਹਿੰਦਾ ਸੰਪਟ ਪਾਠ ਕਰਾ ਲਓ। ਪਰ ਮੈਂ ਕਈ ਵਾਰੀ ਕਹਿੰਦਾ ਵੀ ਸਿੱਖ ਦੇ ਅੰਦਰ ਤੇ ਭਾਵਨਾ ਬਣੀ ਰਹਿਣੀ ਚਾਹੀਦੀ। ਮੈਂ ਹਰ ਸਾਲ ਜਦੋਂ ਮੈਂ ਫਸਲ ਚੱਕਾਂ, ਮੈਂ ਆਪਣੇ ਗੁਰੂ ਦੇ ਮੁਬਾਰਕ ਚਰਨ ਆਪਣੇ ਘਰ ਪਵਾਵਾਂ। ਕਿਤੇ 48 ਘੰਟੇ।